ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਨਾਲ ਲੱਗਦੇ ਪਿੰਡ ਤਾਮਕੋਟ ਵਿੱਚ ਆਪਸੀ ਰੰ/ਜਿ/ਸ਼ ਨੂੰ ਲੈ ਕੇ ਗਰੀਬ ਪਰਿਵਾਰ ਦੇ ਘਰ ਨੂੰ ਲਾਈ ਅੱ/ਗ। ਜਿਸ ਘਰ ਵਿੱਚ 15 ਦਿਨਾਂ ਬਾਅਦ ਰੱਖਿਆ ਸੀ ਲੜਕੀ ਦਾ ਵਿਆਹ, ਦਹੇਜ ਦਾ ਸਾਰਾ ਸਮਾਨ ਸੜ ਕੇ ਹੋਇਆ ਸਵਾਹ। ਥਾਣਾ ਲੱਖੇਵਾਲੇ ਦੀ ਪੁਲਿਸ ਕਰ ਰਹੀ ਹੈ ਕਾਰਵਾਈ। ਗਰੀਬ ਪਰਿਵਾਰ ਵੱਲੋਂ ਪ੍ਰਸ਼ਾਸਨ ਵੱਲੋਂ ਮੰਗ ਕਿ ਸਖਤ ਤੋਂ ਸਖਤ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਜੋ ਲੜਕੀ ਦੇ ਦਹੇਜ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ ਹੈ, ਪਰਿਵਾਰ ਦੀ ਮਦਦ ਕੀਤੀ ਜਾਵੇ।
ਕੀ ਨਾਮ ਹੈ ਵੀਰੇ?
ਹਰਗੋਬਿੰਦ ਸਿੰਘ ਨਾਮ ਹੈ ਜੀ ਮੇਰਾ।
ਕਿਹੜਾ ਪਿੰਡ ਹੈ?
ਧਾਮਕੋਟ ਸਿੰਘ।
ਕੀ ਮਾਮਲਾ ਕੀ ਹੋਇਆ?
ਇਹ ਜੀ ਸਾਡੇ ਘਰੇ ਬੰਦੇ ਵੜ ਗਏ ਸੀਗੇ ਜੀ 10 ਜਣੇ ਤੇ ਸਾਰੇ ਸਮਾਨ ਨੂੰ ਅੱ/ਗ ਲਾਤੀ। ਸਾਡੀ ਕੁੜੀ ਦਾ ਵਿਆਹ ਸੀਗਾ ਜੀ 15 ਤਰੀਕ ਨੂੰ।
ਅੱਛਾ ਜੀ।
ਤੇ ਸਾਰਾ ਸਮਾਨ ਜਿਹੜਾ ਦਾਜ ਦਾ ਬਣਾਇਆ ਸੀਗਾ ਸਾਰਾ ਸਾੜ ਗਏ ਜੀ, ਤੇ 5 ਤੋਲੇ ਸੋਨਾ ਸੀਗਾ ਜੀ, ਉਹ ਵੀ ਲੈ ਗਏ ਜੀ ਸਾਰਾ।
ਪੂਰਾ ਮਾਮਲਾ ਕੀ ਹੋਇਆ ਸੀ? ਗੱਲਬਾਤ ਕਿੱਥੋਂ ਸਟਾਰਟ ਹੋਈ ਸੀ ਲੜਾਈ ਦੀ?
ਇਹ ਜੀ ਕੁੜੀ ਦਾ ਰੌਲਾ ਸੀਗਾ ਜੀ ਇਹਨਾਂ ਦੇ ਜੀ। ਕੁੜੀ ਇਹਨਾਂ ਦੀ ਪਹਿਲਾਂ ਵੀ ਭੱਜ ਗਈ ਸੀ ਤੇ ਲੱਖੇ ਵਾਲੀ ਥਾਣੇ ਸਾਡਾ ਰਾਜੀਨਾਮਾ ਹੋ ਗਿਆ ਸੀਗਾ ਜੀ। ਉੱਥੇ ਲਿਖਿਆ ਗਿਆ ਸੀ ਨਾ ਮੁੰਡਾ ਪਿੰਡ ਵੜਨਾ ਚਾਹੀਦਾ ਤੇ ਨਾ ਕੁੜੀ ਜੀ, ਤੇ ਕੁੜੀ ਪਿੰਡ ਲਿਆਏ ਸੀਗੇ ਜੀ। ਉਸ ਤੋਂ ਬਾਅਦ ਫਿਰ ਪਤਾ ਨਹੀਂ ਇਹਨਾਂ ਨੇ ਕੀ ਕੀਤਾ, ਦੋ ਤਿੰਨ ਵਾਰੀ ਇਹ ਕੁੜੀ ਫੇਰ ਭੱਜ ਗਈ ਸੀਗੀ ਜੀ, ਤੇ ਇਹਨਾਂ ਨੇ ਫਿਰ ਐਂ ਕਿ ਅੱ/ਗ ਲਾਤੀ ਜੀ।
ਮੁੰਡਾ ਕੌਣ ਸੀ? ਮੁੰਡਾ ਕੀ ਲੱਗਦਾ ਸੀ ਤੁਹਾਡਾ?
ਮੇਰਾ ਭਰਾ ਸੀਗਾ ਜੀ।
ਵੱਡਾ ਕਿ ਛੋਟਾ?
ਛੋਟਾ ਜੀ। ਹਾਂਜੀ।
ਕਿੰਨੇ ਉਹ ਤੁਹਾਡੇ ਕੋਲ ਪਿੰਡ ਇੱਥੇ ਹੀ ਰਹਿੰਦਾ ਸੀ ਕਿ ਜਾਂ?
ਨਹੀਂ ਨਹੀਂ, ਇੱਥੇ ਨਹੀਂ ਰਹਿੰਦਾ ਸੀ, ਬਾਹਰ ਰਹਿੰਦਾ ਸੀਗਾ ਜੀ।
ਕਿੰਨੇ ਟਾਈਮ ਤੋਂ?
ਉਹਨੂੰ ਹੋ ਗਿਆ ਜੀ, ਸਾਲ ਹੋ ਗਿਆ ਸੀਗਾ ਜੀ।
ਤੇ ਰਾਜੀਨਾਮਾ ਟਾਈਮ ਨੂੰ ਕਿੰਨਾ ਹੋ ਗਿਆ?
ਰਾਜੀਨਾਮੇ ਨੂੰ ਹੋ ਗਏ 4 ਕੁ ਮਹੀਨੇ ਹੋ ਗਏ ਜੀ।
ਅੱਛਾ, ਉਸ ਤੋਂ ਬਾਅਦ ਉਹ ਪਿੰਡ ਆਉਂਦਾ ਸੀ?
ਨਹੀਂ, ਉਦੋਂ ਬਾਅਦ ਨਹੀਂ ਆਇਆ ਜੀ।
ਉਹੀ ਰੰਜਿਸ਼ ਦੇ ਕਾਰਨ ਹੋਇਆ?
ਹਾਂਜੀ ਹਾਂਜੀ।
ਵੀਰੇ, ਕਿੱਥੋਂ ਦਾ ਰਹਿਣ?
ਮੇਰਾ ਨਾਮ ਵੀਰੇ ਮੇਚੀ ਸਿੰਘ ਆ ਤੇ ਮੇਰੇ ਇਹ ਚਾਚੇ ਦੇ ਘਰੇ ਅੱ/ਗ ਲਾ ਕੇ ਗਏ ਇਹ।
ਮਾਮਲਾ ਕੀ ਹੈ ਸਰ?
ਮਾਮਲਾ ਇਹ ਹੈ ਵੀ ਕੁੜੀ, ਸਾਡਾ ਜਿਹੜਾ ਮੁੰਡਾ ਜੀ, ਤੇ ਕੁੜੀ ਵਾਲੇ ਅੱ/ਗ ਲਾ ਕੇ ਗਏ ਜੀ। ਕੁੜੀ ਤੇ ਮੁੰਡਾ ਦੋਵੇਂ ਆਪਸ ਵਿੱਚ ਦੋ ਤਿੰਨ ਵਾਰੀ ਚਲੇ ਗਏ ਆ ਜੀ। ਵੀ ਨਾ ਤਾਂ ਇਕੱਲੀ ਕੁੜੀ ਦੀ ਗਲਤੀ, ਨਾ ਇਕੱਲੇ ਮੁੰਡੇ ਦੀ ਗਲਤੀ ਹੈ, ਦੋਵਾਂ ਤਰ੍ਹਾਂ ਦੀ ਗਲਤੀ ਆ। ਤੇ ਉਹਨਾਂ ਨੇ ਸਾਡੀ ਕੁੜੀ ਦਾ ਵਿਆਹ ਰੱਖਿਆ ਸੀ, ਉਹਨਾਂ ਨੂੰ ਪਤਾ ਸੀ ਇਹਨਾਂ ਦਾ ਵਿਆਹ ਰੱਖਿਆ ਵੀ ਘਰੇ ਦਾਜ ਵਗੈਰਾ ਪੈਸੇ ਦੇ ਲਿਆਂਦੇ ਹੋਏ ਆ ਜੀ। ਤੇ ਉਹਨਾਂ ਨੇ ਰਾਤੇ ਰਾਤ ਦਾ ਰੰਜਿਸ਼ ਬਣਾ ਕੇ ਸਵੇਰ 7 ਤੋਂ 8 ਬੰਦੇ ਆਏ ਤੇ ਸਵੇਰ ਪੈਟਰੋਲ ਦੀਆਂ ਕੈਨੀਆਂ ਸੀਗੀਆਂ ਉਹਨਾਂ ਕੋਲੇ ਤੇ ਕਾਪੇ ਸੀਗੇ, ਗੜਾਸੇ, ਸਾਰੇ ਕੁਝ ਸੀਗੇ। ਫੁੱਲ ਪ੍ਰਬੰਧ ਕਰਕੇ ਆਏ ਸੀ। ਉਹ ਇੱਥੇ ਆ ਗਏ, ਸਾਡੇ ਘਰੇ ਕੋਈ ਨਹੀਂ, ਕਿਉਂਕਿ ਅਸੀਂ ਗੰਢਾਂ ਦਿੰਦੇ ਫਿਰਦੇ ਸੀਗੇ। ਉਹ ਘਰ ਬਾਹਰ ਨੂੰ ਭੰਨ ਕੇ ਤੇ ਇੱਥੇ ਆ ਕੇ ਅੱ/ਗ ਪੈਟਰੋਲ ਛਿੜਕ ਕੇ ਸਾਰੇ ਘਰ ਤੇ ਉਹਨਾਂ ਨੇ ਅੱ/ਗ ਲਾਤੀ ਹੈ। ਅਸੀਂ ਅੱ/ਗ ਬੁਝਾਈ ਨਹੀਂ, ਅੱ/ਗ ਫਾਇਰ ਬ੍ਰਿਗੇਡ ਨੇ ਬੁਝਾਈ, ਲੱਖੇ ਵਾਲੀ ਵਾਲੇ ਆਏ ਆ ਜੀ, 112 ਵਾਲੇ ਵੀ ਆਏ ਆ, ਉਹਨਾਂ ਕੋਲੇ ਲਿਖਤੀ ਰੂਪ ਚ ਸਾਡਾ ਦਿੱਤਾ ਹੈ ਸਾਰਾ ਕੁਝ। ਅਸੀਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਹੋਵੇ ਜੀ।
ਐਸਐਸਪੀ ਨੂੰ, ਡੀਐਸਪੀ ਨੂੰ ਵੀ ਆਣੇ ਆ ਵੀ ਇਹ ਬੰਦੇ ਚੱਕੇ ਜਾਣ ਜੀ, ਕਿਉਂਕਿ ਇਹਨਾਂ ਦੇ ਕਾਰੋਬਾਰ ਬੜੇ ਡੂੰਘੇ, ਚਿੱਟੇ ਦਾ ਕਾਰੋਬਾਰ ਵੀ ਕਰਦੇ ਇਹ ਤੇ ਇਹਨਾਂ ਦੇ ਇਹ ਚੋਰੀਆਂ ਡਕੈਤੀਆਂ ਵੀ ਕਰਦੇ। ਅਸੀਂ ਆਣੇ ਆ ਵੀ ਸਾਡੀ ਕੁੜੀ ਦਾ ਸਮਾਨ ਸਾਰਾ ਗਲਦੇ, ਹੁਣ ਅਸੀਂ ਕਿੱਥੋਂ ਵਿਆਹ ਕਰਾਂਗੇ ਜੀ? ਸਾਡੇ ਕੋਲੇ ਸੀਗਾ ਸਾਰਾ ਕੁਝ ਸਾੜਤਾ ਜੀ, ਹੁਣ ਅਸੀਂ ਗਰੀਬ ਬੰਦੇ ਕਿੱਥੋਂ ਲੈ ਕੇ ਪੈਸੇ ਜੀ? ਅਸੀਂ ਚਾਹੁੰਦੇ ਵੀ ਇਹਨਾਂ ਨੂੰ ਜਿਹੜੀ ਲੱਖੇ ਵਾਲੀ ਪੁਲਿਸ ਆ, ਦੋਸ਼ੀਆਂ ਨੂੰ ਸਜ਼ਾ ਦੇਵੇ ਤੇ ਸਾਡੀ ਵੀ ਵੱਧ ਤੋਂ ਵੱਧ ਮਦਦ ਕੀਤੀ ਹੈ।
ਇਹ ਜਿਹੜਾ ਤੁਹਾਡਾ ਪਿੰਡ ਹੈ, ਇਹ ਕਿਹੜੇ ਡਿਵੀਜ਼ਨ ਦੇ ਅੰਦਰ ਕਿਹੜੀ ਤੇ ਆਉਂਦਾ?
ਇਹ ਤਾਮਕੋਟ ਪਿੰਡ ਹੈ, ਮਲੋਟ ਹਲਕੇ ਚ ਆਉਂਦਾ ਜੀ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਤਾਮਕੋਟ ਦੇ ਰਹਿਣ ਵਾਲੇ ਆ ਜੀ।
ਮਾਮਲਾ ਕੀ ਹੈ?
ਮਾਮਲਾ ਜੀ ਕੁੜੀ ਦਾ ਰੌਲਾ ਸੀਗਾ, ਮੁੰਡਾ ਕੁੜੀ ਵੀ ਦੋ ਤਿੰਨ ਵਾਰੀ ਵੀ ਰੌਲਾ ਪੈ ਗਿਆ ਸੀਗਾ ਉਹਨਾਂ ਦਾ। ਤੇ ਹੁਣ ਕੁੜੀ ਆਪ ਭੱਜ ਕੇ ਗਈ, ਰਿਸ਼ਤੇਦਾਰੀ ਦੇ ਵਿੱਚ ਸੀਗੀ ਉਹ ਕੁੜੀ ਮੁੰਡੇ ਦੇ ਨਾਲ। ਵੀ ਸੁਬਾਹ ਫੇਰ ਇਹਨਾਂ ਨੇ ਆ ਕੇ ਸੁਬਾਹ ਅੱਗ ਲਾਤੀ ਆ, ਵੀ ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਗੰਢਾਂ ਦੇਣ ਗਏ ਸੀਗੇ। ਸਾਰਾ ਕੁੜੀ ਦਾ ਦਾਜ ਸਾੜਤਾ ਉਹਨਾਂ ਨੇ, ਸੋਨਾ ਸੱਪਾ ਵੀ ਲੈ ਗਏ ਕੱਢ ਕੇ ਉਹ। ਵੀ 15 ਦਿਨ ਰਹਿੰਦੇ ਸੀ ਕੁੜੀ ਦੇ ਵਿਆਹ 'ਚ, 15 ਤਰੀਕ ਨੂੰ ਆਨੰਦ ਸੀ।
ਤਾਂ ਫਿਰ ਇਹ ਕੋਈ ਮਾਮਲਾ ਪਹਿਲਾਂ ਪਹਿਲਾਂ ਤੋਂ ਵੀ ਕੋਈ ਕੋਰਟ ਕਚਹਿਰੀ ਹੋਇਆ ਕੋਈ?
ਹਾਂਜੀ, ਹੋਇਆ ਸੀਗਾ ਜੀ।
ਇਹ ਰੰਜਿਸ਼ ਸਮਝਦੇ ਹੋ ਜਾਂ ਕੀ ਸਮਝਦੇ ਹੋ ਤੁਸੀਂ?
ਅਸੀਂ ਤਾਂ ਜੀ ਇਹੀ ਸਮਝਦੇ, ਰੰਜਿਸ਼ ਹੀ ਸਮਝਦੇ ਹਾਂ।